ਜਿਹੜੀਆਂ ਤੁਹਾਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਸੀ ਨਾ, ਉਹ ਮੈਂ ਸਬਜ਼ੀ 'ਚ ਪਾ ਕੇ ਘਰਦਿਆਂ ਨੂੰ ਸਾਰਿਆਂ ਨੂੰ ਰੋਟੀ ਦੇਤੀ।
ਹਾਂ, ਬਸ ਮੈਂ ਬਾਰਾਂ ਵਜੇ ਆ।
ਸਾਲਾ ਕੀ ਕਰਨ ਆਇਆ ਤੀ ਇੱਥੇ?
ਬਾਈ, ਮੇਰਾ ਪੀਜ਼ਾ ਡਿਲੀਵਰੀ ਦਾ ਕੰਮ ਆ, ਮੈਂ ਪੀਜ਼ਾ ਦੇਣ ਆਇਆ ਸੀਗਾ।
ਸਾਲਾ ਬਾਰਾਂ ਵਜੇ ਕਿਹੜਾ ਵੀ ਹੁੰਦਾ ਓਏ? ਸੱਚ? ਅੱਛਾ, ਪਿਆਰ ਕਰਦਾ, ਹੁਣ ਤੇਰਾ ਵਿਆਹ ਕਰਕੇ ਹੀ ਤੋਰਾਂਗੇ ਅਸੀਂ।
ਨਾ ਨਾ ਬਈ, ਵਿਆਹ ਨਾ ਕਰਾਇਓ, ਤਾਂ ਮੈਂ ਟਾਈਮ ਪਾਸ ਵਾਸਤੇ ਆ।
ਅੱਛਾ ਸਾਲਾ।
ਬਾਪੂ, ਆਪਣਾ ਪਿੰਡੇ ਸ਼ਗਨ ਵੀ ਨਹੀਂ ਮੁੜਨਾ, ਕਾਹਦਾ ਵਿਆਹ ਹੈ ਯਾਰ।
ਹੁਣ ਤੂੰ ਦੇਖ ਸਗਨ ਮੁੜੇ ਯਹੀ ਨਾ ਮੁੜੇ।
ਹੈਲੋ।
ਹੈਲੋ।
ਕਿਵੇਂ ਹੋ ਬੇਬੀ?
ਵਧੀਆ।
ਕੀ ਕਰਦੇ?
ਮੈਂ ਤੇਰੇ ਫੋਨ ਦਾ ਇੰਤਜ਼ਾਰ ਹੀ ਕਰ ਰਿਹਾ ਸੀਗਾ।
ਉਹ ਜਿਹੜੀਆਂ ਤੁਹਾਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਸੀ ਨਾ, ਉਹ ਮੈਂ ਸਬਜ਼ੀ 'ਚ ਪਾ ਕੇ ਘਰਦਿਆਂ ਨੂੰ ਸਾਰਿਆਂ ਨੂੰ ਰੋਟੀ ਦੇਤੀ।
ਹਾਂ, ਬਸ ਮੈਂ ਬਾਰਾਂ ਵਜੇ ਆ ਜਾਊਂਗਾ, ਬਸ ਤੂੰ ਕੰਧ ਲਵੀ ਖੜੀ ਰਹੀ, ਮੈਂ ਕੰਧ ਟੱਪ ਕੇ ਆਊਂਗਾ।
ਬਸ ਹਾਂ, ਤੁਸੀਂ ਕੰਧ ਟੱਪ ਕੇ ਆ ਜਾਓ, ਕੰਧ ਦਾ ਤੁਹਾਨੂੰ ਪਤਾ ਹੀ ਆ, ਮੈਂ ਬਾਹਰੇ ਖੜੀ ਹੋਊਂਗੀ। ਹਾਂ, ਬਸ ਆ ਜਾਓ ਛੇਤੀ।
ਠੀਕ ਆ, ਚੰਗਾ ਬਾਪੂ, ਮੈਂ ਸਹੇਲੀ ਨੂੰ ਮਿਲਣ ਜਾ ਰਿਹਾ।
ਹਾਂ, ਬਸ ਠੀਕ ਹੈ, ਜਾ ਬਈ।
ਕੋਈ ਨਾ ਮੇਰੇ ਸਾਲੇ ਦਾ ਕੋਈ ਰਾਸਤੇ 'ਚ ਹੀ ਫੜ ਲੈ ਕਿਤੇ, ਚੋਰ ਸਮਝੇ ਮੇਰਾ ਕੁਟਾਪਾ ਕਰਦੇ। ਸਾਲੀਆਂ ਸਹੇਲੀਆਂ ਆਪ ਤਾਂ ਹੁੰਦੀਆਂ ਨੇ ਹੈਗੀਆਂ ਮਿਲਣ, ਆਸ਼ਕਾਂ ਨੂੰ ਹੀ ਜਾਣਾ ਪੈਂਦਾ ਗਾ ਮਿਲਣ। ਹੇ ਪਰਮਾਤਮਾ ਸ਼ਕਤੀ।
ਆ ਜਾਓ ਬੇਬੀ, ਆ ਜਾਓ ਜਲਦੀ।
ਬੇਬੀ, ਮੈਨੂੰ ਤਾਂ ਡਰ ਬਹੁਤ ਲੱਗ ਰਿਹਾ।
ਡਰਨ ਦੀ ਕੀ ਲੋੜ ਆ ਬੇਬੀ, ਆ ਜਾਓ, ਆਪਾਂ ਅੰਦਰ ਚੱਲਦੇ ਆਂ।
ਨਾ ਨਾ ਬੇਬੀ, ਮੈਨੂੰ ਤਾਂ ਡਰ ਬਹੁਤ ਲੱਗਦਾ, ਮੈਂ ਮੂੰਹ ਨਹੀਂ ਅੰਦਰ ਜਾਂਦਾ, ਮੈਂ ਤਾਂ ਉਰੀ ਗੱਠਿਆਂ 'ਚ ਹੀ ਬੈਠ ਜਾਊਂਗਾ।
ਆ ਜਾਓ, ਅੰਦਰ ਚੱਲਦੇ ਆਂ ਬੇਬੀ ਆਪਾਂ।
ਮੈਂ ਮੂੰਹ ਨਹੀਂ ਜਾਂਦਾ ਹੈਗਾ। ਬੇਬੀ, ਤੇਰੇ ਘਰ ਦਾ ਕੋਈ ਉੱਠਦਾ ਤਾਂ ਨਹੀਂ?
ਨਾ ਨਾ ਬੇਬੀ, ਉਹ ਕਿਵੇਂ ਉੱਠਣਗੇ? ਮੈਂ ਉਹਨਾਂ ਨੂੰ ਨੀਂਦ ਦੀ ਗੋਲੀ ਦੇ ਰੱਖੀ ਆ, ਸੋਏ ਪਏ ਹੋਣੇ ਉਹ ਤਾਂ ਆਰਾਮ ਤੋਂ।
ਮੇਰੇ ਤਾਂ ਡਰ ਦੇ ਮਾਰੇ ਲੈਟਰੀਨ ਨਿਕਲਣ ਵਾਲੀ ਹੋ ਰਹੀ ਹੈਗੀ।
ਐ ਹਾਂ, ਡਰਦੇ ਮਾਰੇ ਲੋਕਾਂ ਦਾ ਤਾਂ ਬਾਥਰੂਮ ਨਿਕਲਦਾ, ਤੁਹਾਡੀ ਲੈਟਰਿੰਗ ਨਿਕਲ ਰਹੀ ਆ, ਤੁਸੀਂ ਵੀ ਪੁੱਠੇ ਹੀ ਹੋ ਬਸ।
ਮੈਨੂੰ ਤੇਰੇ ਚਿਬੜੇ ਜਿਹੇ ਭਰਾ ਤੋਂ ਬਹੁਤ ਡਰ ਲੱਗਦਾ, ਜੇ ਉਹਨੇ ਮੈਨੂੰ ਦੇਖ ਲਿਆ ਨਾ, ਭੰਨੂਗਾ ਬਹੁਤ ਮੈਨੂੰ।
ਬੇਬੀ, ਤੁਸੀਂ ਡਰ ਰਹੇ ਕਿਉਂ ਹੋ? ਮੈਂ ਹੈ ਤਾਂ ਗਈ ਆ ਤੁਹਾਡੇ ਨਾਲ, ਮੇਰੇ ਹੁੰਦੇ ਤੁਹਾਨੂੰ ਕੋਈ ਹੱਥ ਵੀ ਨਹੀਂ ਲਾ ਸਕਦਾ।
ਬੇਬੀ, ਮੇਰੇ ਕੰਨੀ ਅੱਖਾਂ ਕੱਢ ਕੱਢ ਲੰਘਦੇ ਨੇ।
ਕਿਹੜਾ ਓਏ?
ਹਾਏ ਬੇਬੀ, ਤੇਰੇ ਚਿਬੜੇ ਜਿਹਾ ਭਰਾ ਆ ਗਿਆ।
ਹਟ ਜਾ ਤੇਰੀ। ਇੱਥੇ ਆ। ਉਹ ਕੌਣ ਆ?
ਓ ਬਾਈ ਯਾਰ, ਛੱਡ ਦੋ ਯਾਰ, ਬਾਈ ਮਾਫ ਕਰ ਦੋ ਯਾਰ।
ਕੌਣ ਆ?
ਓ ਬਾਈ ਯਾਰ, ਛੱਡ ਦੋ ਯਾਰ ਬਾਈ।
ਦੱਸ ਇਹਨੂੰ ਬਣਾਈਏ।
ਓ ਬਾਈ ਯਾਰ, ਛੱਡ ਦੋ ਯਾਰ। ਓ ਬਾਈ ਯਾਰ, ਛੱਡ ਦੋ ਯਾਰ।
ਇੱਥੇ ਆ ਤੂੰ ਵੀ ਨਹੀਂ ਤੈਨੂੰ ਵੀ
ਓ ਬਾਈ ਯਾਰ, ਮਾਫ ਕਰ ਦੇ ਯਾਰ, ਅੱਗੇ ਤੋਂ ਨਹੀਂ ਆਉਂਦਾ ਹੈਗਾ ਬਾਈ ਯਾਰ। ਓ ਬਾਈ ਅੱਗੇ ਤੋਂ ਨਹੀਂ ਆਉਂਦਾ ਯਾਰ।
ਚੱਲ ਚੱਲ। ਰੱਸਾ ਲਿਆ, ਰੱਸਾ ਇਹਨਾਂ ਨੂੰ ਬੰਨੀਏ।
ਓ ਬਾਈ ਯਾਰ, ਛੱਡ ਦੋ ਯਾਰ, ਦੇਖੀ।
ਰੱਸਾ ਲਿਆ।
ਓ ਬਾਈ ਯਾਰ, ਅੱਗੇ ਤੋਂ ਨਹੀਂ ਆਉਂਦਾ ਯਾਰ, ਹੁਣ ਭਾਗ ਜਾਣਦਾ ਯਾਰ, ਇੱਕ ਮੌਕਾ ਦੇ ਦੋ ਬਾਈ ਯਾਰ।
ਇੱਥੇ ਆ ਤੈਨੂੰ ਤੂੰ ਵੀ ਐਸੀ ਕਰਦਾ, ਚੁੰਨੀ ਨਾ ਬੰਨ।
ਬੇ ਬਾਈ ਯਾਰ, ਮੈਨੂੰ ਤਾਂ ਇਹਨੇ ਬੁਲਾਇਆ ਸੀ ਯਾਰ ਫੋਨ ਕਰਕੇ।
ਇੱਥੇ ਆ ਜਾ ਤੂੰ ਵੱਡਾ। ਇੱਥੇ ਓ ਇੱਥੇ ਆ ਜਾ।
ਓ ਬਾਈ ਯਾਰ, ਇੱਕ ਮੌਕਾ ਦੇ ਦੇ ਯਾਰ ਮੈਨੂੰ ਬਾਈ ਯਾਰ।
ਹਾਏ ਕੁੱਟਾ ਹੈ ਬੜਾ ਕਿਹੜਾ
ਵੀਰੇ ਛੱਡ ਦੋ, ਵੀਰੇ ਛੱਡ ਦੋ, ਵੀਰੇ ਛੱਡ ਦੋ,
ਉਹ ਬਾਈ ਯਾਰ ਛੱਡ ਦੋ ਯਾਰ।
ਚੁੰਨੀ ਲੈ ਲੈ ਲਾ ਚੁੰਨੀ ਦੀ ਨੇ ਸਾਰੀ ਘਰ ਦੀ ਇੱਜ਼ਤ ਰਾਲਤੀ। ਸਾਲੇ ਤੈਨੇ ਹੱਥ ਪਿੱਛੇ ਕਿਉਂ ਨਾ ਰੱਖਿਆ?
ਬਾਈ ਜੇ ਹੱਥ ਚੱਕ ਲੈ, ਵਿੱਚ ਲੈਟਰੀਨ ਨਿਕਲ ਜੂਗੀ।
ਅਜੇ ਦਾ ਪੁੱਤ ਦੇਖੀ ਅੱਗੇ ਕੀ ਕੀ ਨਿਕਲੂ। ਚੱਲ ਚੱਲ।
ਚੱਲ ਚੱਲ ਇੱਥੇ
ਉਹ ਬਾਈ ਯਾਰ ਛੱਡ ਦੋ ਯਾਰ, ਬਾਈ ਯਾਰ।
ਵੀਰੇ ਛੱਡ ਦੋ।
ਚੱਲ।
ਸਾਲਾ ਕੀ ਕਰਨਾ ਹੈ ਤੀ ਇੱਥੇ?
ਬਾਈ ਮੇਰਾ ਪੀਜ਼ਾ ਡਿਲੀਵਰੀ ਦਾ ਕੰਮ ਆ, ਮੈਂ ਪੀਜ਼ਾ ਦੇਣ ਆਇਆ ਸੀਗਾ।
ਸਾਲਿਆ ਬਾਰਾਂ ਵਜੇ ਕਿਹੜਾ ਵੀ ਹੁੰਦਾ ਓਏ?
ਸੱਚ ਦੱਸ ਦੇ।
ਬਾਈ ਜੇ ਮੈਂ ਸੱਚ ਦੱਸਦਾ ਫਿਰ ਤੁਸੀਂ ਮੈਨੂੰ ਛੱਡ ਦੋਗੇ?
ਹਾਂ ਛੱਡ ਦਾਂਗੇ।
ਬਾਈ ਮੈਂ ਸਿੰਮੀ ਨੂੰ ਪਿਆਰ ਕਰਦਾ ਗਾ।
ਤੇਰੀ ਭੈਣ ਦੀ ਭਰੀ ਦੀ।
ਤੂੰ ਭੈਣ ਦੀ ਤੂੰ ਘਰੇ ਮੁੰਡੇ ਬੁਲਾਨੀ ਆ।
ਬੇਬੀ ਤੂੰ ਡਰ ਨਾ, ਤੂੰ ਟੈਨਸ਼ਨ ਨਾ ਲੈ ਨਾ, ਮੈਂ ਕੱਲੇ ਕੱਲੇ ਨੂੰ ਦੇਖ ਲੂੰਗਾ।
ਕੀ ਦੇਖ ਲੇਗਾ ਉਹ ਤੂੰ? ਕੀ ਦੇਖ ਲੇਗਾ? ਸੱਚ ਸੱਚ ਦੱਸ ਦੇ, ਕਿੰਨੇ ਟਾਈਮ ਤੋਂ ਚੱਕਰ ਚੱਲ ਰਿਹਾ?
ਬਾਈ ਯਾਰ ਸੱਚ ਤਾਂ ਤੁਸੀਂ ਸੁਣ ਨਹੀਂ ਰਹੇ ਯਾਰ, ਤੁਸੀਂ ਤਾਂ ਮੇਰੇ ਮਾਰੀ ਜਾ ਰਹੇ ਹੋ ਯਾਰ।
ਦੱਸ ਫਿਰ ਸੱਚ ਦੱਸ।
ਬਾਈ ਯਾਰ ਮੈਂ ਸਿੰਮੀ ਨੂੰ ਪਿਆਰ ਕਰਦਾ ਇਹਨੂੰ।
ਅੱਛਾ ਪਿਆਰ ਕਰਦਾ, ਹੁਣ ਤੇਰਾ ਵਿਆਹ ਕਰਕੇ ਹੀ ਤੋਰਾਂਗੇ ਅਸੀਂ।
ਨਾ ਨਾ ਬਈ ਵਿਆਹ ਨਾ ਕਰਾਇਓ, ਤਾਂ ਮੈਂ ਟਾਈਮ ਪਾਸ ਵਾਸਤੇ ਆ।
ਅੱਛਾ ਸਾਲਾ ਟਾਈਮ ਪਾਸ ਕਰਦਾ ਤੂੰ।
ਤੁਸੀਂ ਟਾਈਮ ਪਾਸ ਲਈ ਗੱਲ ਕਰਦੇ ਸੀ ਮੇਰੇ ਨਾਲ? ਕੁੱਟੋ ਵੀਰੇ, ਹੋਰ ਕੁੱਟੋ ਇਹਨੂੰ।
ਹੋ ਸਿੱਧਾ। ਘਰੇ ਕੌਣ ਕੌਣ ਆ ਤੇਰੇ?
ਬਾਈ ਡੈਡੀ ਆ ਕੱਲਾ।
ਹੁਣੇ ਕਰ ਫੋਨ ਤੇ ਡੈਡੀ ਨੂੰ ਬੁਲਾ। ਚੱਲ ਬੁਲਾ।
ਠੀਕ ਆ ਬਾਈ ਫਿਰ। ਹੈਲੋ ਬਾਪੂ, ਬਾਪੂ ਉਰੇ ਆ ਜਾ, ਮੈਨੂੰ ਫੜ ਲਿਆ ਇਹਨਾਂ ਨੇ।
ਅਬ ਤਾਂ ਕੀ ਹੋ ਗਿਆ?
ਬਾਪੂ ਇਹਨਾਂ ਨੇ ਮੈਨੂੰ ਫੜ ਕੇ ਕੁੱਟਿਆ।
ਕੀ ਕੰਮ ਕਰੇ, ਕਾਹਦੇ ਵਾਸਤੇ ਫੜ ਲਿਆ ਇਹਨਾਂ ਨੇ?
ਬਾਪੂ
ਬਾਈ ਸਾਡੀ ਕੁੜੀ ਨੂੰ ਛੇੜ ਰਿਹਾ ਸੀ।
ਫੇਰ ਇਹਦੀ ਗਲਤੀ ਆ ਕਿ ਤੁਹਾਡੀ ਕੁੜੀ ਦੀ ਗਲਤੀ ਆ?
ਗਲਤੀ ਤੇਰੇ ਮੁੰਡੇ ਦੀ ਆ, ਸਾਡੇ ਘਰੇ ਕੰਧ ਟੱਪ ਕੇ ਆਇਆ।
ਵੀਰੇ ਫਿਰ ਦੋਨਾਂ ਦੀ ਗਲਤੀ ਹੋਣੀ, ਇੱਕ ਦੀ ਗਲਤੀ ਥੋੜੇ ਹੁੰਦੀ ਆ। ਜੇ ਤੂੰ ਬੁਲਾਏਂਗਾ ਤਾਂ ਹੀ ਉਹ ਅਗਲਾ ਜਾਊਗਾ, ਏਦਾਂ ਥੋੜੇ ਕੰਧ ਟੱਪ ਕੇ ਜਾਊਗਾ।
ਸਾਡੀ ਕੁੜੀ ਆ, ਤੇਰੇ ਮੁੰਡੇ ਨਾਲ ਵਿਆਹ ਕਰਾ ਰਿਹਾ, ਮਨਜ਼ੂਰ ਆ?
ਮੈਂ ਕਿਸੇ ਦੀ ਨਹੀਂ ਮੰਨੂਗਾ, ਮੈਂ- ਮੈਂ ਦੇਖਭਾਲ ਕੇ ਆਪਣੀ ਮਰਜ਼ੀ ਨਾਲ ਕਰੂੰਗਾ।
ਮੰਨਦਾ ਤਾਂ ਕੀ ਮੈਨੂੰ, ਹੁਣ ਤੇਰੇ ਸਾਹਮਣੇ ਵਿਆਹ ਕਰਾਵਾਂਗੇ।
ਉਹ ਤੁਹਾਡੀ ਇੱਛਾ ਹੈ, ਐ ਜ਼ਬਰਦਸਤੀ ਥੋੜੇ ਆ।
ਇੱਥੇ ਹੀ ਬੈਠ ਜਾ, ਇੱਥੇ ਹੀ ਬਾਬੇ। ਬਾਈ ਪੰਡਤ ਤਾਂ ਹੈ ਨਹੀਂ।
ਪੰਡਤ ਮੈਂ ਆਪੇ ਬਣ ਜਾਵਾਂਗਾ।
ਬਾਈ ਇਹਦੇ ਕੋਲ ਕੱਪੜੇ ਤਾਂ ਹੈ ਨਹੀਂ।
ਬਾਈ ਮੇਰਾ ਅਲਮਾਰੀ ਚ ਕੋਟ ਪੈਂਟ ਪਿਆ, ਉਹ ਚੱਕ ਕੇ ਲਿਆ ਜਲਦੀ।
ਲੈ ਹੁਣ।
ਬਾਈ ਯਾਰ ਛੱਡ ਦੋ ਯਾਰ, ਮੇਰਾ ਵਿਆਹ ਨਾ ਕਰਾਓ ਯਾਰ, ਮੇਰਾ ਤਾਂ ਟਾਈਮ ਪਾਸ ਕਰਨ ਲਈ ਆ ਯਾਰ। ਬਾਪੂ ਯਾਰ ਤੂੰ ਸਮਝਾ ਇਹਨਾਂ ਨੂੰ ਕੁਛ ਯਾਰ।
ਕੋਈ ਨਹੀਂ ਸਮਝਦੇ, ਹੁਣ ਤੂੰ ਜਾਣੇ ਤੇਰਾ ਕੰਮ ਜਾਣੇ।
ਲੈ ਬਾਈ ਕੋਟ।
ਬਾਈ ਮੈਂ ਨਹੀਂ ਪਾਉਂਦਾ ਯਾਰ, ਮੈਂ ਨਹੀਂ ਕਰਦਾ ਵਿਆਹ ਬੂ ਯਾਰ।
ਪਾਏਗਾ ਕਿ ਨਾ ਓਏ? ਪਾ।
ਪਾ ਰਿਹਾ ਬਾਈ। ਬਾਪੂ ਯਾਰ ਸਮਝਾ ਕੁਛ ਇਹਨੂੰ, ਮੈਨੂੰ ਕੁੱਟਣ ਲੱਗ ਰਿਹਾ ਯਾਰ।
ਹੁਣ ਤੂੰ ਹੁਣ ਤੂੰ ਆਪ ਕਰੇਂਗਾ, ਆਪ ਹੀ ਭੁਗਤੇਂਗਾ, ਹੁਣ ਮੈਂ ਜ਼ਿੰਮੇਦਾਰ ਹਾਂ।
ਯਾਰ ਕੋਟ ਕਹਿ ਰਹੇ ਨੇ ਮੈਨੂੰ ਪਾਉਣ ਨੂੰ।
ਕੋਟ ਪੈਂਟ ਜਹੀ ਪੈਂਟ ਪਹਿਨ ਵੇ, ਮੇਰੀ ਚੈਸ ਨਹੀਂ ਹੈ। ਜਿਹੇ ਜਿਹੇ ਕਰੇਂਗਾ ਜਿਹੇ ਜਿਹੇ ਭਰੇਂਗਾ ਹੁਣ।
ਬਾਈ ਪੰਡਤ ਦੇ ਗਲ 'ਚ ਤਾਂ ਮਾਲਾ ਹੁੰਦੀ ਆ, ਮਾਲਾ ਤਾਂ ਹੈ ਨਹੀਂ ਆਪਣੇ ਕੋਲ।
ਜਦ ਮੈਂ ਸੋਨੀਆਂ ਕੰਡੀਆਂ ਖੋਲਦਾ।
ਬਾਪੂ ਯਾਰ ਕਹਿ ਕੁਛ ਇਹਨਾਂ ਨੂੰ ਯਾਰ, ਧੱਕੇ ਨਾਲ ਵਿਆਹ ਕਰ ਰਹੇ ਨੇ ਮੇਰਾ।
ਸਾਲਾ ਪਹਿਲਾਂ ਸੋਚਣਾ ਤੀ ਹਾਂ, ਬਾਪੂ ਦਾ ਹੁਣ ਕਹਿਣਾ ਚੱਲਦਾ।
ਲੈ ਪਾ ਬਾਈ ਤੈਨੂੰ। ਬਾਈ ਇਹਨਾਂ ਦੀ ਵਰਮਾਲਾ ਵਾਸਤੇ ਆਪਣੇ ਕੋਲ ਹਾਰ ਤਾਂ ਹੈ ਨਹੀਂ।
ਲਾਮਾ ਗੱਲ।
ਓ ਯਾਰ, ਦਾਦਾ ਦਾਦੀ ਦੀ ਫੋਟੋ ਤੇ ਹਾਰ ਟੰਗੇ ਹੋਏ ਨੇ, ਉਹ ਲਿਆ ਚੱਕ ਕੇ ਜਾ ਯਾਰ।
ਲਿਆ ਬਾਈ।
ਸਮਝਾ ਬਾਪੂ ਕੁਛ ਇਹਨਾਂ ਨੂੰ।
ਹੁਣ ਤੁਹਾਡੇ ਛਿੱਤਰਾਂ ਦਾ ਘਾਟ ਆ, ਨਾਲੇ ਆਪ ਤਾਂ ਰੋਟੀ ਖਾ ਨਹੀਂ ਸਕਦੇ, ਦੂਏ ਨੂੰ ਕਿੱਥੇ ਖਿਲਾਉਂਗੇ?
ਹੁਣ ਸਾਲਾ ਲੱਗ ਗਿਆ ਨਤੀਜਾ ਕਿਸੇ ਦੇ ਘਰੇ ਵੜੇ ਦਾ।
ਆ ਫੜ, ਆ ਫੜ ਓਏ, ਫੜ ਸਾਲਿਆ।
ਮੈਂ ਨਹੀਂ ਫੜਦਾ।
ਹੋ ਅੰਕਲ ਖੜਾ, ਤੇਰੇ ਮੁੰਡੇ ਦੇ ਫੇਰੇ ਹੋ ਰਹੇ ਨੇ। ਚੱਲ ਬਈ, ਹੋ ਕੁਰਸੀ ਤੋਂ ਖੜਾ, ਬੋਲ ਮਨ।
ਓਮ ਨਮੋ ਸਵਾਹਾ, ਓਮ ਨਮੋ ਸਵਾਹਾ, ਲੱਡੂ ਮੁਕਤੇ ਨਾ ਉਤਾਰੀ ਨ ਸੰਚਾਰੀ ਦੇਵ।
ਤੂੰ ਕਿੱਧਰ ਅੰਕਲ ਹੈ? ਸਾਈਡ ਤੇ ਖੜ, ਤੇਰੇ ਮੁੰਡੇ ਦੇ ਫੇਰੇ ਹੋ ਰਹੇ ਨੇ, ਤੇਰੇ ਥੋੜੀ ਨਾ।
ਲੱਡੂ ਮੁਕਤੇ ਨਾ ਉਤਾਰੀ ਨ ਸੰਚਾਰੀ ਦੇਵ। ਓਮ ਨਮੋ ਸਵਾਹਾ ਆਹਾ।
ਚਲੋ ਵੀ ਆਪਣੇ ਡੈਡੀ ਕੇ ਪੈਰੀ ਹੱਥ ਲਾਓ।
ਜੈ ਹੋ।
ਲਾ ਵੀ ਕੁੜੀ, ਲੈ ਇੱਕ ਦੂਸਰੇ ਕੇ ਬਰਮਾਲਾ ਪਾਓ। ਪਾ ਬਈ, ਹੱਥ ਲੁੱਟ ਰਿਹਾ। ਪਾ ਪਾ ਬਈ ਕੁੜੀ, ਪਹਿਲਾਂ ਪਾ ਦੇ। ਦੁਬਾਰੇ ਲਾ ਵੀ ਇੱਕ ਵਾਰ ਹੋਰ ਪੈਰੀ ਹੱਥ। ਬਾਈ ਡੋਲੀ ਕਿਹਦੇ ਤੋਰੀ ਇਹਨਾਂ ਦੀ?
ਬਈ ਯਾਰ, ਸਾਈਕਲ ਲੈ ਆ ਯਾਰ।
ਲਿਆ
ਬਾਈ ਰਹਿਣ ਦੋ ਯਾਰ, ਹੱਥ ਜੋੜ ਰਿਹਾ ਯਾਰ।
ਨਾ ਨਾ ਬਾਈ, ਵੀ ਨਹੀਂ ਯਾਰ।
ਲੈ ਬਾਈ ਤੁਹਾਡੀ ਦਾਜ ਵਾਲੀ ਗੱਡੀ।
ਫੁੱਲ ਲਾਓ ਬਾਈ ਯਾਰ ਇਹ ਤੇ।
ਬਾਈ ਫੁੱਲ
ਬਾਪੂ ਸਮਝਾ ਇਹਨਾਂ ਨੂੰ ਕੁਛ।
ਸਮਝਣਾ ਪਹਿਲਾਂ ਹੀ ਸੋਚਣਾ ਸੀ, ਹੁਣ ਮੈਂ ਕੀ ਸਮਝਾਵਾਂ? ਨਾ ਭਾਈ ਜੇ ਡਾਂਗਾਂ ਦਾ ਭੁੱਖੇ ਹੋ ਤੁਸੀਂ। ਕਿਸੇ ਘਰੇ ਵੜਨ ਤੇ ਪਹਿਲਾਂ ਸੋਚਣਾ ਸੀ।
ਲਾ ਦੇ, ਲਾ ਦੇ ਬਾਈ, ਫੁੱਲ ਲਾ ਦੇ, ਚਮਕਾ ਦੇ ਗੱਡੀ।
ਗੱਡੀ ਤਾਂ ਹੁਣ ਤੂੰ ਛੇੜ, ਮੈਂ ਥੋੜੇ ਚਲਾਉਂਗਾ। ਚੱਲ ਅੱਗੇ।
ਭੈਣੇ ਜਾਣ ਦਾ ਸਭ ਨੇ ਸੀ, ਪਰ ਤੂੰ ਥੋੜਾ ਜਿਹਾ ਛੇਤੀ ਬੱਗੀ। ਕੋਈ ਨਾ, ਚੱਲ ਬਈ।
ਮੈਂ ਮੂੰਹ ਨਹੀਂ ਜਾਂਦਾ ਬਾਈ।
ਚੱਲ ਓਏ,
ਵੀਰੇ, ਇੱਕ ਦਿਨ ਹੋਰ ਰੱਖ ਲੋ।
ਤੈਨੇ ਕਰਵਾਤੀ ਸਾਰੇ ਟੱਬਰ ਦੀ ਬੇਇੱਜ਼ਤੀ। ਚੱਲ ਚੱਲ ਬਈ,
ਬਾਪੂ ਤੂੰ ਉਰੀ ਰਹਿ ਜਾ, ਅਸੀਂ ਤੈਨੂੰ ਕੱਲ ਨੂੰ ਲੈ ਜਾਣਾ, ਠੀਕ ਆ?
ਠੀਕ ਠੀਕ ਹੈ ਜੀ।
ਅਸੀਂ ਰੱਖਦੇ ਇਹਨੂੰ ਵੀ ਲੈ ਜਾ ਆਪਣੇ ਨਾਲ। ਚੱਲ
ਉਹ ਨਹੀਂ, ਮੈਂ ਕੱਲ ਨੂੰ ਵਗ ਜੂ ਹੁਣ ਪਹਿਲਾਂ।
ਓ ਬਾਈ, ਲੈ ਜਾ, ਲੈ ਜਾ ਯਾਰ, ਅਸੀਂ ਰੱਖ ਦੇ।
ਉਹ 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 ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਨਾ ਲਓ।
ਇੱਥੇ ਗੰਦ ਪਾਊਗਾ ਬਈ, ਲੈ ਜਾ, ਲੈ ਜਾ। ਬੈਠ ਬੈਠ ਬੈਠ
ਆਇਆ ਬਾਪੂ, ਚੱਲ
ਉਹ ਨਹੀਂ,
ਬਾਈ, ਬੈਠ।
ਬੈਠ ਜਾ। ਬਾਪੂ ਆਪਣਾ ਪਿੰਡੇ ਸ਼ਗਨ ਵੀ ਨਹੀਂ ਮੁੜਨਾ, ਕਾਹਦਾ ਵਿਆਹ ਹੈ ਯਾਰ।
ਹੁਣ ਤੂੰ ਦੇਖ ਸਗਨ ਮੁੜੇ ਜਹੀ ਨਾ ਮੁੜੇ ਵੀ, ਜਿਹੇ ਜਿਹੇ ਕਰਨੀ ਵਹੇ ਜਿਹੇ ਪਰਨੀ। ਹੁਣ ਤੂੰ ਆਪ ਸਮਝਦਾਰ ਹੈ, ਮੈਂ ਹੁਣ ਤੇਰੇ ਪਿੱਛੇ ਧੱਕੇ ਥੋੜੇ ਖਾਵਾਂ।
ਚੱਲ ਓਏ ਬੈਠ ਬੈਠ ਬੈਠ, ਛੇਤੀ ਬੈਠ। ਚੱਲ ਵੀ ਚੱਲ ਅੰਕਲ, ਬੈਠ
ਬੈਠ ਯਾਰ ਅੰਕਲ, ਬੈਠ ਯਾਰ।
ਕੇ ਆ ਯਾਰ ਬਾਪੂ।
ਬੈਠ, ਅੱਗੇ ਬੈਠ। ਚੱਲ ਚੱਲ ਵੀ ਕੁੜੀ, ਬੈਠ ਬੈਠ।
ਜਦ ਤੋਂ ਸਾਲੇ ਲੋਕਾਂ ਦੇ ਘਰੇ ਵੜਦੇ ਹੋ, ਜਦ ਨਹੀਂ ਸੋਚ ਆਉਂਦੀ ਆ।
ਏ ਵੇ।
ਚੱਲ ਕੋਈ ਨਹੀਂ ਭੈਣੇ, ਕੋਈ ਨਹੀਂ, ਚੱਲ ਭੈਣੇ ਚੱਲ। ਡੋਲੀ ਤੁਰ ਗਈ।
ਬਾਈ ਸਤਿ ਸ੍ਰੀ ਅਕਾਲ, ਉਮੀਦ ਕਰਦਾ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਸਾਡੀ ਹੋਰ ਨਵੀਂ ਵੀਡੀਓ ਦੇਖਣ ਲਈ doctor Goga team YouTube channel ਨੂੰ ਕਰੋ ਸਬਸਕ੍ਰਾਈਬ।
ਤੇ ਬਾਈ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਵੀ ਕਰ ਲਓ। ਫਿਰ ਸਾਨੂੰ ਦੱਸੋ ਕਮੈਂਟਾਂ 'ਚ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ।